ਸਾਧਿਆ ਹੈ। ਉਹਨਾਂ ਕਿਹਾ ਕਿ ਮੈਨੂੰ ਖੁਸ਼ੀ ਹੋਏਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਇਕੱਠੇ ਹੋਵੋਗੇ। ਜੇਕਰ ਸੌ ਕਾਂਗਰਸੀ ਵੀ ਇੱਕ ਪਿੰਡ ਦੇ ਵਿੱਚ ਇਕੱਠੇ ਹੋਣ ਤਾਂ ਮੈਨੂੰ ਖੁਸ਼ੀ ਹੈ, ਮੈਨੂੰ ਫਰਕ ਨਹੀਂ ਪੈਂਦਾ ਕਿਸ ਨੂੰ ਮੁੱਖ ਮਹਿਮਾਨ ਚੁਣਦੇ ਹੋ। ਤਾਂ navjot sidhu ਨੇ ਟਵੀਟ ਕੀਤਾ ਹੈ ਔਰ ਲਿਖਿਆ ਹੈ, ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇਕਰ ਕਾਂਗਰਸ ਦੀ ਵਿਚਾਰਧਾਰਾ ਅਤੇ ਮੌਜੂਦਾ ਸਰਕਾਰ ਨੂੰ ਲੋਕ ਭਲਾਈ ਦੇ ਲਈ ਜਵਾਬਦੇਹ ਬਣਾਉਣ ਲਈ ਸੌ ਕਾਂਗਰਸੀ ਵੀ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਇਕੱਠੇ ਹੋਣ। ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਸ ਕਾਂਗਰਸੀ ਆਗੂ ਨੂੰ ਮੁੱਖ ਮਹਿਮਾਨ ਦੇ ਵਜੋਂ ਬੁਲਾਉਂਦੇ ਨੇ। ਇਸ ਦੇ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ, ਕਿਉਂਕਿ ਵੱਧ ਤੋਂ ਵੱਧ ਲੋਕ ਸ਼ਾਮਿਲ ਹੋਣ ਦੇ ਨਾਲ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦਾ ਨਿਰਮਾਣ ਹੋਏਗਾ। ਕੀ ਪੰਜਾਬ ਦੇ ਲੋਕ ਤੁਹਾਡੀਆਂ ਪਾਰਟੀਆਂ ਦੇ ਏਜੰਡੇ ਤੇ ਵਿਸ਼ਵਾਸ ਕਰਦੇ ਨੇ ਅਤੇ ਤੁਹਾਨੂੰ ਬਦਲ ਦੇ ਵਜੋਂ ਮੰਨਦੇ ਨੇ, ਇਹ ਜ਼ਿਆਦਾ ਮਹੱਤਵਪੂਰਨ ਹੈ। ਤਾਂ ਦੱਸ ਦਈਏ ਕਿ navjot singh sidhu ਦਾ ਅਜਿਹੇ ਦੇ ਵਿੱਚ ਟਵੀਟ ਆਉਣਾ ਅਸੀਂ ਕਹਿ ਸਕਦੇ ਹਾਂ ਕਿ ਅਹਿਮੀਅਤ ਰੱਖਦਾ ਹੈ। ਜਿਸ ਤਰੀਕੇ ਦੇ ਨਾਲ ਦੋਵਾਂ ਪਾਸੇ ਤੋਂ ਇਹ ਖਬਰਾਂ ਆਈਆਂ ਜਾਂ ਕਹਿ ਲਈਏ ਕਿ ਜਿਵੇਂ ਸ਼ਿਕਾਇਤਾਂ ਇੱਕ ਦੂਜੇ ਦੀਆਂ ਕੀਤੀਆਂ ਗਈਆਂ, ਸਿੱਧੂ ਧੜਾ ਔਰ ਦੂਸਰੇ ਪਾਸੇ ਸਿੱਧੂ ਵਿਰੋਧੀ ਧੜਾ ਜਿਹੜਾ ਹੈ, ਬਾਜਵਾ ਧੜਾ ਅਸੀਂ ਇਸ ਨੂੰ ਕਹਿ ਸਕਦੇ ਹਾਂ, ਉਹ ਆਮੋ ਸਾਹਮਣੇ ਜਿਹੜੇ ਨੇ ਉਹ ਨਜ਼ਰ ਆਏ। ਔਰ ਇਹ ਇਸੇ ਦੇ ਵਿਚਾਲੇ navjot singh sidhu ਨੇ ਟਵੀਟ ਕੀਤਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਕਾਂਗਰਸ ਦੀ ਵਿਚਾਰਧਾਰਾ ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਇਹ ਖੁਸ਼ੀ ਹੋਏਗੀ ਕਿ ਜੇਕਰ ਸੌ ਕਾਂਗਰਸੀ ਵੀ ਇੱਕ ਥਾਂ ਤੇ ਇਕੱਠੇ ਹੋ ਜਾਣ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, ਜੋ ਫਿਰ ਤੋਂ ਜਿਹੜਾ ਕਾਟੋਕਲੇਸ਼ ਨਜ਼ਰ ਆ ਰਿਹਾ ਹੈ ਕਾਂਗਰਸ ਦੇ ਵਿਚਕਾਰ, ਤਾਂ navjot singh sidhu ਦੇ ਇਸ ਟਵੀਟ ਨੂੰ ਕਿਵੇਂ ਵੇਖ ਸਕਦੇ ਹਾਂ ਅਸੀਂ? ਕਿ ਅਸੀਂ ਇਹ ਕਹੀਏ ਕਿ ਉਹ ਬੈਕਫੁੱਟ ਤੇ ਨਜ਼ਰ ਆ ਰਹੇ ਨੇ ਜਾਂ ਫਿਰ ਇਹ ਕਹੀਏ ਕਿ ਉਹਨਾਂ ਨੂੰ ਇਹੀ ਲੱਗਦਾ ਹੈ ਬਸ ਹੁਣ ਕਿ ਸਿਰਫ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ? ਪੋਜ਼ਿਟਿਵ ਇੱਕ ਵੇ ਦੇ ਨਾਲ ਉਹਨਾਂ ਨੇ ਟਵੀਟ ਕੀਤਾ।
ਦੇਖੋ ਗੁਰਜੋਤ, ਇੱਕ ਚੀਜ਼ ਜ਼ਰੂਰ ਸਾਫ਼ ਹੈ ਕਿ navjot sidhu ਉਹਨਾਂ ਵੱਲੋਂ ਚਾਹੇ ਉਹ ਕੰਟਰਾਡਿਕਸ਼ਨ ਚ ਹੈ ਜਾਂ ਉਹਨਾਂ ਦੀ ਸਟੇਟਮੈਂਟਸ ਕੰਟਰਾਡਿਕਟ ਪੈਦਾ ਕੰਟਰਾਡਿਕਸ਼ਨ ਪੈਦਾ ਕਰ ਰਹੀ ਹੈ ਜਾਂ ਕੰਟਰੋਵਰਸੀ ਇੰਟਰਨਲ ਪੈਦਾ ਕਰ ਰਹੀ ਹੈ ਕਾਂਗਰਸ ਲਈ, ਉਹ ਸੈਪਰੇਟ ਚੀਜ਼ ਹੈ। ਪਰ ਜਿਹੜੇ ਇਸ਼ੂਜ਼, ਚਾਹੇ ਉਹ ਹਵਾਈ ਜਹਾਜ਼ ਦਾ ਪਿਛਲੇ ਦਿਨਾਂ 'ਚ ਮਸਲਾ ਸੀ, ਚਾਹੇ ਪੰਜਾਬ ਵੈਲਫੇਅਰ ਦੀ ਗੱਲ ਹੈ, ਚਾਹੇ ਮਾਈਨਿੰਗ ਦੀ ਗੱਲ ਹੈ, ਤੁਸੀਂ ਉਹਨਾਂ ਦਾ ਟਵਿੱਟਰ ਹੈਂਡਲ ਦੇਖ ਲਓ ਜਾਂ ਵਰਬਲ ਸਟੇਟਮੈਂਟਸ ਦੇਖ ਲਓ, ਤਾਂ ਉਹਨਾਂ ਦੇ ਅੰਦਰ ਗੱਲਾਂ ਉਹਨਾਂ ਵੱਲੋਂ ਫੈਕਚੁਅਲ ਜਿਹੜੀਆਂ ਹੈ ਉਸ ਨੂੰ ਫੈਕਚੁਅਲ ਤਰਕ ਦਿਆ ਜਾ ਰਿਹਾ ਹੈ ਕਿ ਪੰਜਾਬ ਦੇ ਵੈਲਫੇਅਰ ਲਈ ਜਾਂ ਜਿਹੜੇ ਸਟੇਟ ਦੇ ਅੰਦਰ ਚੀਜ਼ਾਂ ਚੱਲ ਰਹੀਆਂ ਹੈ ਉਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਇਹ navjot singh sidhu ਦਾ ਤਰਕ ਹੈਗਾ ਔਰ ਉਹਨਾਂ ਦੇ ਉਸ ਤੇ ਫੈਕਟਸ ਵੀ ਦੇ ਜਾ ਰਹੇ ਨੇ, ਉਸ ਦਾ ਆਧਾਰ ਵੀ ਕੋਈ ਨਾ ਕੋਈ ਦੱਸਿਆ ਜਾ ਰਿਹਾ ਹੈ। ਪਰ ਇਸ ਦੇ ਉੱਤੇ ਜੇ ਪੋਲਿਟਿਕਸ ਅਸੀਂ ਕਹੀਏ ਤਾਂ ਇੱਕ ਕਾਂਗਰਸ ਦਾ ਕਿਤੇ ਨਾ ਕਿਤੇ ਡਰਾਬੈਕ ਜ਼ਰੂਰ ਰਿਹਾ ਹੈ ਕਿ ਇੰਟਰਨਲ ਕੰਟਰੋਵਰਸੀ ਦਾ ਕਾਂਗਰਸ ਹਮੇਸ਼ਾ ਸ਼ਿਕਾਰ ਹੁੰਦੀ ਰਹੀ ਹੈ।
ਹੂੰ
ਇਸ ਵੇਲੇ navjot singh sidhu ਦੇ ਨਾਲ ਹੁਣ partap bajwa ਨੇ, raja warring ਨੇ ਸਾਇਲੈਂਟ ਮੋਡ ਦੇ ਅੰਦਰ ਕੰਟਰੋਵਰਸੀ 'ਚ, ਜਾਂ ਇਸ ਤੋਂ ਪਹਿਲਾਂ ਚੰਨੀ ਹੋਣ, ਜਾਖੜ ਹੋਣ, ਜਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਹੋਣ, ਔਰ ਕਿਤੇ ਨਾ ਕਿਤੇ ਜੋ ਬਾਦਲ ਸਰਕਾਰ ਦੇ ਫੈਸਲੇ ਸੀਗੇ ਜਾਂ ਉਸ ਵੇਲੇ ਦੀਆਂ ਚੀਜ਼ਾਂ ਸੀਗੀਆਂ, ਤਾਂ ਉਹ ਵੀ ਕਿਤੇ ਨਾ ਕਿਤੇ navjot sidhu ਦੇ ਟਾਰਗੇਟ ਤੇ ਰਹੀਆਂ ਨੇ।
ਹੂੰ
ਤਾਂ ਇੱਕ ਕ੍ਰੈਡਿਟ ਵਾਰ ਜ਼ਰੂਰ ਹੈ ਕਿ ਜੇਕਰ navjot sidhu ਉਹਨਾਂ ਵੱਲੋਂ, ਕਿਉਂਕਿ ਜਿਹੜਾ ਬਠਿੰਡੇ ਇਕੱਠ ਕੀਤਾ ਗਿਆ, ਦਾਅਵਾ ਇਹ ਹੈ ਕਿ ਸੱਤ ਤੋਂ ਅੱਠ ਹਜ਼ਾਰ ਉੱਤੇ ਬੰਦਾ ਸੀਗਾ, ਐਕਸ ਐਮ ਐਲ ਏ ਸੀਗੇ, ਸਿੱਧੂ ਧੜਾ ਜਿਸ ਨੂੰ ਕਿਹਾ ਜਾਂਦਾ ਹੈ, ਤਾਂ ਉਸ ਇਕੱਠ ਨੂੰ ਕਾਂਗਰਸੀ ਕਿਉਂ ਨਹੀਂ ਮੰਨਿਆ ਜਾ ਰਿਹਾ? ਸਿੱਧੂ ਦੇ ਨਾਲ ਜਿਹੜੇ ਨੇਤਾ ਨੇ, ਲੀਡਰ ਨੇ, ਉਹਨਾਂ ਨੂੰ ਕਾਂਗਰਸੀ ਕਿਉਂ ਨਹੀਂ ਮੰਨਿਆ ਜਾ ਰਿਹਾ? ਕਿਉਂ ਉਹਨਾਂ ਨੂੰ ਸੱਦਾ ਨਹੀਂ ਆਉਂਦਾ? ਕਿਉਂ ਉਹ ਗਾਇਬ ਰਹਿੰਦੇ ਨੇ ਕਾਂਗਰਸ ਦੇ ਮੇਨ ਫੰਕਸ਼ਨਾਂ ਦੇ ਅੰਦਰੋਂ।
ਹੂੰ
ਤਾਂ ਇਹ ਸਟੇਟਮੈਂਟ ਨਵਜੋਤ ਸਿੰਘ ਸਿੱਧੂ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਔਰ ਬਠਿੰਡਾ ਦਾ ਪ੍ਰੋਗਰਾਮ ਜਿਹੜਾ ਸੀਗਾ, ਉੱਥੇ ਦੇ ਇਕੱਠ ਤੋਂ ਬਾਅਦ ਕ੍ਰੈਡਿਟ ਵਾਰ ਇੱਕ ਅਲੱਗ ਤੋਂ ਸ਼ੁਰੂ ਹੋਈ ਹੈ। ਔਰ ਅੱਗੇ ਕਿਉਂਕਿ ਦੋ ਹਜ਼ਾਰ ਚੌਵੀ ਹੈ, ਚੌਵੀ ਤੋਂ ਬਾਅਦ ਸਤਾਈ ਹੈ, ਤਾਂ ਕਿਤੇ ਨਾ ਕਿਤੇ ਇੱਕ ਪਾਵਰ ਕਹੀਏ ਤਾਂ ਸੈਂਟਰ ਬਣਨ ਦੀ ਕੋਸ਼ਿਸ਼ ਹਰ ਕੋਈ ਕਰਦਾ ਹੈ। ਉਸ ਰੇਸ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਵੀ ਨੇ, raja warring ਵੀ ਨੇ ਔਰ navjot singh sidhu ਵੀ ਨੇ।
ਹੂੰ
ਸਿੱਧੂ ਦਾ ਐਗਰੈਸਿਵ ਹੋਣਾ ਇਸ ਕਰਕੇ ਵੀ ਹੋ ਜਾਂਦਾ ਕਿ ਇੱਕ ਤਾਂ ਸਟੇਟ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਜਿੰਨਾ ਐਗਰੈਸਿਵਲੀ ਬੋਲ ਰਹੇ ਨੇ, ਸ਼ਾਇਦ ਸਿੱਧੂ ਨੂੰ ਲੱਗਦਾ ਕਿ ਉਹਨਾਂ raja warring ਜਾਂ partap bajwa ਨਹੀਂ ਬੋਲ ਰਹੇ।
ਹੂੰ ਪਰ ਫਿਰ ਅਮਨ ਅਮਨ navjot singh sidhu ਫਿਰ ਇਸ ਗੱਲ ਦੀ ਵੀ ਹਿਮਾਇਤ ਕਰਦੇ ਨੇ ਜੇਕਰ ਕਾਂਗਰਸ ਔਰ ਆਪ ਦਾ ਅਲਾਈਅੰਸ ਹੋ ਜਾਵੇ ਦੋ ਹਜ਼ਾਰ ਚੌਵੀ ਨੂੰ ਲੈ ਕੇ, ਇਹ ਵੀ ਇੱਕ ਦੇਖੋ ਮਸਲਾ ਤਾਂ ਹੈ।
ਔਰ ਦੇਖੋ, ਉਹ ਸੈਂਟਰਲ ਲੀਡਰਸ਼ਿਪ ਦੀ ਗੱਲ ਕਰ ਰਹੇ ਨੇ ਕਿ ਹਾਈ ਕਮਾਨ ਦੀ ਜੋ ਆਈਡੀਓਲੋਜੀ ਹੈ, ਹਾਈ ਕਮਾਨ ਮੀਟਿੰਗਾਂ ਕਰ ਰਹੀ ਹੈ, ਤਾਂ ਉਸ ਤੋਂ ਕੰਟਰਾਡਿਕਟ ਨਹੀਂ ਹੋਇਆ ਜਾ ਸਕਦਾ, ਉਸ ਤੋਂ ਆਪਣੇ ਆਪ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ।
ਹੂੰ
ਇਹ ਸਿੱਧੂ ਦਾ ਤਰਕ ਹੈਗਾ। ਪਰ ਉੱਥੇ ਹੀ ਸਟੇਟ ਦੇ ਅੰਦਰ ਜੋ ਚੀਜ਼ਾਂ ਹੈਗੀਆਂ, ਚਾਹੇ ਉਹ ਪਾਲਿਸੀਜ਼ ਹੈ, ਚਾਹੇ ਇੱਥੇ ਸੂਬਾ ਸਰਕਾਰ ਦਾ ਸਟੈਂਡ ਹੈ ਜਾਂ ਜੋ ਕੀਤੇ ਹੋਏ ਐਲਾਨ ਸੀਗੇ ਉਹਨਾਂ ਬਾਬਤ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਤਾਂ ਦੋਨਾਂ ਪਾਸੇ ਇੱਕ ਸਟੈਂਡ ਜ਼ਰੂਰ ਡਿਫਰ ਕਰਦਾ ਹੈ। ਉਸ ਤੇ ਵੀ ਨਵਜੋਤ ਸਿੰਘ ਸਿੱਧੂ ਨੂੰ partap bajwa ਉਹਨਾਂ ਨੇ ਪੁੱਛਿਆ, ਪਰ ਹਾਈ ਕਮਾਨ ਦਾ, ਕਿਉਂਕਿ ਪਾਰਟੀ ਹਾਈ ਕਮਾਨ, navjot sidhu ਦਾ ਕਹਿਣਾ ਹੈ ਕਿ ਹਾਈ ਕਮਾਨ ਜਿਵੇਂ ਡਾਇਰੈਕਸ਼ਨ ਦੇਗੀ ਤਾਂ ਉਸ ਤੇ ਉਹ ਖੜਨਗੇ। ਔਰ ਇਸ ਦੇ ਅੰਦਰ ਚਾਹੇ ਉਹ ਕਿਉਂਕਿ ਅਲਾਈਅੰਸ ਨੂੰ ਲੈ ਕੇ ਇੱਕ ਡੈਮੋਕ੍ਰੈਟਿਕ ਸਟੈਂਡ ਰੱਖਣਾ ਹੈ, ਡੈਮੋਕ੍ਰੇਸੀ ਦੇ ਖਿਲਾਫ ਲੜਾਈ ਲੜਨੀ ਹੈ, ਉਸ ਸਟੈਂਡ ਤੇ ਹਾਈ ਕਮਾਨ ਦੇ ਨਾਲ ਖੜੇ ਨੇ। ਤਾਂ ਪਰ ਇੱਥੇ ਉਹ ਇਸ ਕੰਟਰੋਵਰਸੀਆਂ ਦਾ ਸ਼ਿਕਾਰ ਨਵਜੋਤ ਸਿੱਧੂ ਜ਼ਰੂਰ ਹੋ ਰਹੇ ਨੇ, ਕਿਉਂਕਿ ਇੱਥੇ ਇੱਕ ਪਾਵਰ ਸੈਂਟਰ ਬਣਨ ਦੀ ਕੋਸ਼ਿਸ਼ ਹਰ ਕੋਈ ਕਰ ਰਿਹਾ ਹੈ।
ਹੂੰ
ਪਾਵਰ ਗੇਮ ਇੱਕ ਤਰੀਕੇ ਦੀ ਹੈਗੀ ਹੈ, ਆਪਣਾ ਆਪਣਾ ਕਲੇਮ, ਆਪਣੇ ਆਪਣੀ ਕ੍ਰੈਡਿਟ ਵਾਰ ਜਿਹੜੀ ਹੈ ਉਹ ਕਾਂਗਰਸ ਦੇ ਅੰਦਰ ਪਿਛਲੇ ਦਿਨਾਂ 'ਚ ਵੀ ਦੇਖੀ ਗਈ ਹੈ, ਹੁਣ ਹੁਣ ਫਿਰ ਤੋਂ ਉਹ ਸ਼ੁਰੂ ਹੋ ਗਈ ਹੈ।
ਹੂੰ ਹੂੰ
partap bajwa ਉਹਨਾਂ ਦੀ ਕਿਤੇ ਨਾ ਕਿਤੇ ਜਦ ਸਿੰਘ ਸੀਗੇ ਉਸ ਵੇਲੇ ਵੀ ਇਹ ਕੋਲਡ ਵਾਰ ਚੱਲਦੀ ਰਹੀ, ਉਸ ਵੇਲੇ ਵੀ ਇਹ ਚੀਜ਼ਾਂ ਚੱਲਦੀਆਂ ਰਹੀਆਂ।
ਹੂੰ
ਤਾਂ ਉਸ ਤੋਂ ਬਾਅਦ raja warring ਨੂੰ ਪ੍ਰਧਾਨ ਬਣਾਇਆ ਜਾਣਾ, ਜਾਖੜ ਦਾ ਚਲੇ ਜਾਣਾ ਬੀਜੇਪੀ 'ਚ, ਔਰ ਸਿੱਧੂ ਇੱਕ ਅਜਿਹੇ ਫੈਕਟਰ ਨੇ ਜਿਹੜੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਆਮਣੇ ਸਾਹਮਣੇ ਰਹਿਣਗੇ।
ਹੂੰ ਹੂੰ
ਔਰ ਚਰਨਜੀਤ ਚੰਨੀ ਵੀ ਨੇ, ਉਹ ਉਹ ਵੀ ਦਿਨ ਦੂਰ ਨਹੀਂ ਹੈ ਜਦੋਂ ਦੋ ਹਜ਼ਾਰ ਸਤਾਈ ਦੇ ਨੇੜੇ ਮੁੱਖ ਮੰਤਰੀ ਦੇ ਲਈ ਚਿਹਰਾ ਫਾਈਨਲ ਕੀਤਾ ਜਾਏਗਾ ਜਾਂ ਕਸ਼ਮਕਸ਼ ਹੋਏਗੀ, ਤਾਂ ਰੇਸ ਦੇ ਅੰਦਰ partap bajwa, ਚਰਨਜੀਤ ਚੰਨੀ, navjot sidhu ਔਰ raja warring, ਇਸ ਤਰੀਕੇ ਦੇ ਲੀਡਰ ਜਿਹੜੇ ਨੇ ਪੁਰਾਣੇ ਕਾਂਗਰਸੀ ਜਦ ਤੱਕ ਮੰਨੇ ਜਾਣਗੇ ਉਹ ਹੋਣਗੇ।
ਹੂੰ ਹੂੰ ਪਰ ਥੋੜੀ ਜਲਦਬਾਜ਼ੀ ਹੋਏਗੀ ਅਮਨ।
ਤਾਂ ਉਸਦੀ ਤਿਆਰੀ ਹੁਣ ਤੋਂ
ਹੁਣ ਦਾ ਹੁਣ ਦੀ ਗੱਲ ਕਰੀਏ ਤਾਂ ਨਵਜੋਤ ਸਿੱਧੂ ਤਾਂ ਇਹ ਸਾਫ਼ ਕਰ ਚੁੱਕੇ ਨੇ ਕਿ ਉਹ ਲੋਕ ਸਭਾ ਚੋਣ ਨਹੀਂ ਲੜ ਰਹੇ, ਤਾਂ ਫਿਰ ਇਸੇ ਦੇ ਵਿਚਾਲੇ ਇਹ ਜਿਹੜੀ ਕਹਿ ਸਕਦੇ ਹਾਂ ਇਸ ਵੇਲੇ ਤਿੱਕੜਮਬਾਜ਼ੀ ਨਜ਼ਰ ਆ ਰਹੀ ਹੈ।
ਦੇਖੋ, ਪਾਵਰ ਇਹ ਚੀਜ਼ਾਂ ਤੇ ਜ਼ਰੂਰ ਹੈਗਾ, ਕਿਉਂਕਿ ਹਾਈ ਕਮਾਨ ਵੱਲੋਂ ਨਵਜੋਤ ਸਿੱਧੂ ਨੂੰ ਲੋਕ ਸਭਾ ਆਫਰ ਵੀ ਕੀਤੀ ਗਈ ਸੀ, ਤਾਂ ਇੰਟਰਨਲ ਮੀਟਿੰਗ ਜਦੋਂ ਹੋਈ ਹੈ ਤਾਂ।
ਹੂੰ ਹੂੰ ਠੀਕ ਹੈ ਅਮਨ, ਅਮਨ ਮੈਂ ਰੋਕ ਰਹੀ ਹਾਂ, ਬਣੇ ਰਹੋ ਸਾਡੇ ਨਾਲ। ਵੱਡੀ ਖਬਰ ਆ ਰਹੀ ਹੈ, ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ। ਸਿੱਧੂ ਤੇ ਬਾਜਵਾ ਮਾਮਲੇ ਤੇ ਕਾਂਗਰਸ ਹਾਈਕਮਾਨ ਨੇ ਨੋਟਿਸ ਲਿਆ। ਕਾਂਗਰਸ ਪ੍ਰਧਾਨ ਨੇ partap bajwa ਦਾ ਬਿਆਨ ਮੰਗਵਾਇਆ ਹੈ ਕਿ ਉਹਨਾਂ ਨੇ ਕੀ ਕਿਹਾ ਹੈ। ਪ੍ਰਿਯੰਕਾ ਗਾਂਧੀ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਆ ਗਿਆ ਹੈ, ਇਹ ਸੋਰਸਸ ਦੱਸ ਰਹੇ ਨੇ, ਜਾਣਕਾਰੀ ਆ ਰਹੀ ਹੈ। ਸਿੱਧੂ ਤੇ ਬਾਜਵਾ ਦੇ ਨਾਲ ਹਾਈਕਮਾਨ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਯਾਨੀ ਕਿ ਸਾਰਾ ਮਸਲਾ ਹਾਈਕਮਾਨ ਦੇ ਕੋਲ ਪਹੁੰਚ ਗਿਆ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹ ਕਾਟੋ ਕਲੇਸ਼ ਫਿਰ ਤੋਂ ਸ਼ੁਰੂ ਹੋਇਆ, ਤਾਂ ਜ਼ਿਕਰਯੋਗ ਹੈ ਕਿ ਵੱਡਾ ਘਾਟਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇਸੇ ਵਿਵਾਦ ਨੂੰ ਲੈ ਕੇ ਕਾਂਗਰਸ ਨੂੰ ਪਿਆ ਹੈ ਔਰ ਪਾਰਟੀ ਅਠਾਰਾਂ ਸੀਟਾਂ ਤੇ ਸਿਮਟੀ ਸੀ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਲਗਾਤਾਰ। ਅਮਨ, ਨੋਟਿਸ ਲੈ ਲਿਆ ਹੈ ਹਾਈ ਕਮਾਂਡ ਨੇ, ਕੀ ਕੁਝ ਪੋਸਿਬਿਲਿਟੀ ਮੰਨੀ ਹੈ, ਕਿਸ ਤਰੀਕੇ ਦੇ ਨਾਲ ਹਾਈ ਕਮਾਂਡ ਇਸ ਮਸਲੇ ਨੂੰ ਦੇਖੇਗੀ, ਕਿਉਂਕਿ ਜਦੋਂ ਪਹਿਲਾਂ ਹੀ ਪਤਾ ਹੈ ਕਿ ਕਿੰਨਾ ਵੱਡਾ ਨੁਕਸਾਨ ਆਲਰੇਡੀ ਇਸੇ ਮਸਲੇ ਨੂੰ ਲੈ ਕੇ, ਵਿਵਾਦ ਨੂੰ ਲੈ ਕੇ ਉਹ ਭੁਗਤ ਚੁੱਕੇ ਨੇ।
ਆਪ ਦੇਖੋ, ਜਿਹੜੇ ਕਾਂਗਰਸ ਦੇ ਸਾਡੇ ਸੋਰਸਿਸ ਨੇ ਏਆਈਸੀਸੀ ਦੇ, ਉਹ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਮੱਲਿਕਾਰਜੁਨ ਖੜਗੇ, ਉਹਨਾਂ ਦੇ ਧਿਆਨ 'ਚ ਇਹ ਮਾਮਲਾ ਜਿਹੜਾ ਹੈ ਉਹ ਆਇਆ ਹੈ ਔਰ ਪ੍ਰਿਯੰਕਾ ਗਾਂਧੀ ਉਹਨਾਂ ਤੱਕ ਵੀ ਇਹ ਮੈਸੇਜ ਨੋਟਿਸ ਜਿਹੜਾ ਹੈ ਇਸ ਚੀਜ਼ ਦਾ ਲਿਆ ਗਿਆ ਹੈ। ਔਰ partap bajwa ਉਹਨਾਂ ਵੱਲੋਂ ਜਿੰਨੀ ਬਿਆਨਬਾਜ਼ੀ ਕੀਤੀ ਗਈ ਹੈ ਔਰ ਸੱਤ ਤੋਂ ਅੱਠ ਲੀਡਰਾਂ ਨੇ ਕਾਂਗਰਸ ਦਿਆਂ ਨੇ ਜੋ ਕੱਲ ਇੱਕ ਸਾਂਝੀ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਸਿੱਧੂ ਦੇ ਖਿਲਾਫ, ਉਸ ਸਟੇਟਮੈਂਟ ਨੂੰ ਮੰਗਾਇਆ ਗਿਆ, partap bajwa ਦੀ ਸਟੇਟਮੈਂਟਸ ਨੂੰ ਮੰਗਾਇਆ ਗਿਆ। ਔਰ ਇਸ ਦੇ ਅੰਦਰ ਦੂਸਰੀ ਚੀਜ਼ ਇਹ ਹੈ ਕਿ ਸਿੱਧੂ ਵੱਲੋਂ ਕੋਈ ਵੀ ਸਟੇਟਮੈਂਟ ਜਿਹੜੀ ਦੇਈ ਗਈ ਜਾਂ ਬੋਲਿਆ ਗਿਆ ਹੈ ਉਹ ਰੈਲੀ ਤੱਕ ਹੀ ਸੀਮਤ ਹੈ, ਉਸ ਤੋਂ ਇਲਾਵਾ ਕੋਈ ਵੀ ਇਸ ਤਰੀਕੇ ਦੀ ਸਟੇਟਮੈਂਟ ਨਹੀਂ ਹੈ ਜੋ ਹਾਈਕਮਾਨ ਨੇ ਮੰਗਾਈ ਹੋਵੇ। ਤਾਂ ਇਹ ਜ਼ਰੂਰ ਹੈ ਕਿ partap bajwa ਵੱਲੋਂ ਜਾਂ ਕਾਂਗਰਸ ਦੇ ਵੱਲੋਂ ਜਿੰਨੀਆਂ ਸਟੇਟਮੈਂਟਸ ਦਿੱਤੀਆਂ ਗਈਆਂ ਉਸ ਨੂੰ ਮੰਗਾਇਆ ਗਿਆ ਹੈ ਔਰ ਇਸ ਦਾ ਨੋਟਿਸ ਹਾਈਕਮਾਨ ਨੇ ਲਿਆ ਹੈ। ਇਹ ਦੱਸਿਆ ਜਾ ਰਿਹਾ, ਜੋ ਜਾਣਕਾਰੀ ਹੈ ਕਿ ਅੱਜ ਸੀਡਬਲਯੂਸੀ ਦੀ ਬੈਠਕ ਹੈ, ਉਸ ਦੇ ਅੰਦਰ ਉਸ ਤੋਂ ਬਾਅਦ ਇਸ ਇਸ ਮਾਮਲੇ ਦੇ ਉੱਤੇ ਫੈਸਲਾ ਲਿਆ ਜਾਏਗਾ। ਉਸ ਤੋਂ ਬਾਅਦ ਇੰਟਰਨਲ ਕਾਰਵਾਈ ਦੀ ਵੀ ਜੇ ਲੋੜ ਪਈ ਤਾਂ ਅੱਜ ਦੇ ਦਿਨ ਉਹ ਕਾਰਵਾਈ ਕੀਤੀ ਵੀ ਜਾਏਗੀ। ਹੋ ਸਕਦਾ ਹੈ ਕਿ ਜਵਾਬ ਮੰਗਿਆ ਜਾਏ ਔਰ ਦੂਜੇ ਪਾਸੇ ਵਰਬਲੀ ਵੀ ਦੋਨਾਂ ਲੀਡਰਾਂ ਦੇ ਨਾਲ, partap bajwa ਅਤੇ navjot sidhu ਦੇ ਨਾਲ ਹਾਈਕਮਾਨ ਵੱਲੋਂ ਗੱਲ ਵੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਦੋਨਾਂ ਬਾਰੇ ਮੱਲਿਕਾਰਜੁਨ ਖੜਗੇ ਦੇ ਦਫ਼ਤਰ ਇਸ ਮਾਮਲੇ ਦਾ ਨੋਟਿਸ ਲਿਆ ਗਿਆ ਹੈ। ਉਹਨਾਂ ਦੇ ਦਫ਼ਤਰ partap bajwa ਅਤੇ ਸਿੱਧੂ ਮਾਮਲੇ ਦੇ ਅੰਦਰ ਸਟੇਟਮੈਂਟਸ ਜਿਹੜੀਆਂ ਹੈ ਉਹ ਮੰਗਾਈਆਂ ਗਈਆਂ ਔਰ ਪ੍ਰਿਯੰਕਾ ਗਾਂਧੀ ਉਹਨਾਂ ਦੇ ਧਿਆਨ 'ਚ ਵੀ ਇਹ ਮਾਮਲਾ ਲਿਆਂਦਾ ਗਿਆ ਹੈ। ਤਾਂ ਇਸ ਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਹਾਈਕਮਾਨ ਵੱਲੋਂ ਕੀਤੀ ਜਾ ਰਹੀ ਹੈ। ਗੁਰਜੋਤ,
ਹੂੰ ਜਿਸ ਤਰੀਕੇ ਦੀਆਂ ਅਸੀਂ ਵੇਖ ਰਹੇ ਹਾਂ ਪਿਛਲੇ ਦਿਨਾਂ ਦੀਆਂ ਗਤੀਵਿਧੀਆਂ ਨੇ, ਬੇਸ਼ੱਕ ਉਹ navjot sidhu ਦਾ ਜ਼ਿਕਰ ਕਰ ਲਈਏ, raja warring ਦਾ ਜ਼ਿਕਰ ਕਰ ਲਈਏ, ਬਹੁਤ ਲੰਮੇ ਸਮੇਂ ਬਾਅਦ ਤਾਂ ਅਸੀਂ ਦੇਖਿਆ ਕਿ ਉਹਨਾਂ ਦੇ ਬੇਟੇ ਦੇ ਵਿਆਹ 'ਚ raja warring navjot sidhu ਦੇ ਨਾਲ ਨਜ਼ਰ ਆਏ ਸੀ, ਪਰ ਕੀ ਮੰਨਿਆ ਜਾ ਸਕਦਾ ਕਿ ਤਲਬ ਕੀਤਾ ਜਾ ਸਕਦਾ ਲੀਡਰਸ਼ਿਪ ਨੂੰ ਪੰਜਾਬ ਦੀ? ਔਰ ਇਸੇ ਦੇ ਵਿਚਾਲੇ ਜ਼ਿਕਰ ਵਾਰ-ਵਾਰ ਅਸੀਂ ਕਰ ਰਹੇ ਹਾਂ ਕਿ ਦੋ ਹਜ਼ਾਰ ਚੌਵੀ ਦਾ ਭਵਿੱਖ ਕੀ ਹੋਏਗਾ, ਕਾਂਗਰਸ ਦਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਨਾਲ ਅਲਾਈਅੰਸ ਹੋਣ ਜਾ ਰਿਹਾ ਜਾਂ ਨਹੀਂ ਹੋ ਜਾ ਰਿਹਾ, ਇਹ ਵੀ ਸਾਰੀਆਂ ਚੀਜ਼ਾਂ ਨੂੰ ਡਿਸਕਸ ਕੀਤਾ ਜਾਏਗਾ ਜਾਂ ਫਿਰ ਪਹਿਲਾਂ ਇਹ ਦੋਵਾਂ ਦੇ ਜਿਹੜੇ ਦੋ ਧੜੇ ਬਣੇ ਹੋਏ ਨੇ ਇਹਨਾਂ ਦੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਹੋਏਗੀ? ਅਮਨ।
ਦੇਖੋ, ਪ੍ਰਾਇੋਰਟੀ ਤੇ ਪ੍ਰਾਇੋਰਟੀ ਤੇ ਦੋਨਾਂ ਦਾ ਮਸਲਾ ਇੰਪੋਰਟੈਂਟ ਹੈ, ਕਿਉਂਕਿ ਉਸ ਦਾ ਲਾਰਜਰ ਕੰਟੈਕਸਟ ਦੇ ਅੰਦਰ ਨੁਕਸਾਨ ਸਿਰਫ ਕਾਂਗਰਸ ਨੂੰ ਹੈ, ਤਾਂ ਉਸ ਨੂੰ ਪਹਿਲਾਂ ਸੁਲਝਾਉਣ ਦੀ ਕੋਸ਼ਿਸ਼ ਹੈ ਕਿ ਕਿਉਂਕਿ ਇਨ੍ਹੀਂ ਸਟੇਟਮੈਂਟਾਂ ਨੇ ਜਾਂ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਨੇ ਪਹਿਲਾਂ ਸਿੱਧੂ ਅਤੇ ਚੰਨੀ ਦੀ ਜਦੋਂ ਕੰਟਰੋਵਰਸੀ ਹੋਈ ਉਸ ਵੇਲੇ ਵੀ ਨੁਕਸਾਨ ਕਾਂਗਰਸ ਨੂੰ ਹੋਇਆ ਔਰ ਇਸ ਵੇਲੇ ਵੀ ਹੁਣ ਤੋਂ ਜੋ ਚੀਜ਼ ਸ਼ੁਰੂ ਹੋ ਰਹੀ ਹੈ ਤਾਂ ਕਾਂਗਰਸ ਇਹ ਨਹੀਂ ਚਾਹੁੰਦੀ ਕਿ ਆਉਣੇ ਵਾਲੇ ਲੋਕ ਸਭਾ ਦੇ ਅੰਦਰ ਅਲਾਈਅੰਸ ਹੋਵੇ ਚਾਹੇ ਨਾ ਹੋਵੇ, ਲੇਕਿਨ ਕਾਂਗਰਸ ਦਾ ਕੈਡਰ ਖਰਾਬ ਨਾ ਹੋਵੇ, ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਖਰਾਬ ਨਾ ਹੋਵੇ, ਇੱਕ ਨੈਗੇਟਿਵ ਪਰਸੈਪਸ਼ਨ ਜਿਹੜੀ ਹੈ ਕਾਂਗਰਸ ਦੇ ਕਾਟੋ ਕਲੇਸ਼ ਦੀ ਉਹ ਨਾ ਪਵੇ। ਔਰ ਦੋ ਇਸ਼ੂਜ਼ ਕਿਉਂਕਿ ਕਾਂਗਰਸ ਦੇ ਨਾਲ ਹਮੇਸ਼ਾ ਕਾਂਗਰਸ ਦੇ ਮੱਥੇ ਤੇ ਲੱਗਦੇ ਰਹੇ ਨੇ ਕਿ ਇੱਕ ਤਾਂ ਡਿਸੀਜਨ ਮੇਕਿੰਗ ਦੇ ਅੰਦਰ ਔਰ ਦੂਸਰਾ ਇੰਟਰਨਲ ਕੰਟਰੋਵਰਸੀ ਦੇ ਅੰਦਰ ਕਾਂਗਰਸ ਹਮੇਸ਼ਾ ਉਲਝੀ ਰਹੀ ਹੈ, ਤਾਂ ਪਹਿਲਾਂ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਹੈ।
ਉਸ ਤੋਂ ਬਾਅਦ ਕਿਸ ਤੇ ਕਾਰਵਾਈ ਕਰਨੀ ਹੈ, ਕਿੰਨੀ ਕਾਰਵਾਈ ਬਣਦੀ ਹੈ, ਉਸ ਚੀਜ਼ ਨੂੰ ਆਬਜ਼ਰਵ ਕੀਤਾ ਜਾ ਰਿਹਾ ਹੈ। ਇਸੇ ਕਰਕੇ ਮੱਲਿਕਾ ਅਰਜੁਨ ਖੜਗੇ ਉਹਨਾਂ ਵੱਲੋਂ, ਉਹਨਾਂ ਦੇ ਦਫ਼ਤਰ ਵੱਲੋਂ, ਬਾਜਵਾ ਵੱਲੋਂ ਜਿੰਨੀ ਸਟੇਟਮੈਂਟਾਂ ਦੇਈ ਗਈ, ਉਸ ਤੋਂ ਬਾਅਦ raja warring ਦੇ ਵੱਲੋਂ ਜੋ ਕਿਹਾ ਗਿਆ, ਜਾਂ ਉਸ ਤੋਂ ਇਲਾਵਾ ਜੋ ਸੱਤ ਤੋਂ ਅੱਠ ਲੀਡਰਾਂ ਨੇ ਕੱਲ ਸਾਂਝੀ ਇੱਕ ਪ੍ਰੈਸ ਰਿਲੀਜ਼ ਕੱਢੀ ਹੈ ਸਿੱਧੂ ਦੇ ਖਿਲਾਫ ਕਿ ਬਾਹਰ ਕੱਢਿਆ ਜਾਏ, ਤਾਂ ਉਸ ਰਿਲੀਜ਼ ਨੂੰ ਵੀ ਮੱਲਿਕਾ ਅਰਜੁਨ ਖੜਗੇ ਦੇ ਦਫ਼ਤਰ ਮੰਗਾਇਆ ਗਿਆ ਹੈ।
ਹੂੰ
ਔਰ ਪ੍ਰਿਯੰਕਾ ਗਾਂਧੀ ਉਹਨਾਂ ਦੇ ਧਿਆਨ 'ਚ ਮਾਮਲਾ ਹੈ, ਜੋ ਏਆਈਸੀਸੀ ਦੇ ਸੋਰਸਿਸ ਦੱਸਦੇ ਨੇ ਕਿ ਉਹਨਾਂ ਦੇ ਧਿਆਨ 'ਚ ਮਾਮਲਾ ਹੈ, ਤਾਂ ਉਸ ਚੀਜ਼ ਸਾਰੀ ਚੀਜ਼ਾਂ ਨੂੰ ਵੇਖ ਕੇ ਹੀ ਇਸ ਤੇ ਨੋਟਿਸ ਲੈ ਕੇ ਇੰਟਰਨਲ ਕਾਰਵਾਈ ਦੀ ਜੇ ਲੋੜ ਹੋਈ ਤਾਂ ਉਹ ਜ਼ਰੂਰ ਕੀਤੀ ਜਾਏਗੀ, ਲੇਕਿਨ ਕਿੰਨੀ ਕਿਸ ਤੇ ਕਾਰਵਾਈ ਕੀਤੀ ਜਾਏਗੀ ਇਹ ਜ਼ਰੂਰ ਦੇਖਣ ਵਾਲੀ ਗੱਲ ਹੈ।
ਹੂੰ
ਔਰ ਜਿੱਥੇ ਤੱਕ ਜੇ ਅਸੀਂ ਕਹੀਏ ਅਲਾਈਅੰਸ ਬਾਬਤ ਜੋ ਤੁਹਾਡਾ ਸਵਾਲ ਸੀਗਾ, ਤਾਂ ਉਸ ਦੇ ਅੰਦਰ partap bajwa ਦਾ ਸਟੈਂਡ ਇੱਕ ਡਿਫਰੈਂਟ ਰਿਹਾ ਹੈ। ਨਵਜੋਤ ਸਿੱਧੂ ਪਹਿਲੇ ਦਿਨ ਤੋਂ ਅਲਾਈਅੰਸ ਦੇ ਹੱਕ 'ਚ ਨਜ਼ਰ ਆਏ, ਤਾਂ ਔਰ ਦੂਸਰਾ ਪ੍ਰਤਾਪ ਉਹ ਅਲਾਈਅੰਸ ਦੇ ਖਿਲਾਫ ਨਜ਼ਰ ਆਏ, ਤਾਂ ਉਹ ਵੀ ਚੀਜ਼ ਜਿਹੜੀ ਹੈ ਹਾਈ ਕਮਾਂਡ ਦੇ ਇੰਟਰਸਟ ਦੇ ਬਾਹਰ ਜਾਂਦੀ ਹੈ।
ਹੂੰ
partap bajwa ਦੀਆਂ ਸਟੇਟਮੈਂਟਾਂ ਹਾਈ ਕਮਾਂਡ ਦੇ ਇੰਟਰਸਟ ਤੋਂ ਬਾਹਰ ਜਾਂਦੀ ਹੈ, ਤਾਂ ਉਸ ਤੇ ਕਿਆ ਕੋਈ ਕੋਈ ਸ਼ੋਕੋਜ਼ ਨੋਟਿਸ ਜਾਂ ਕੋਈ ਉਹਨਾਂ ਨੂੰ ਵਰਬਲ ਤਰੀਕੇ ਦੇ ਨਾਲ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਾਂਗਰਸ ਵੱਲੋਂ ਕੀਤੀ ਜਾਏਗੀ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈਗੀ।
ਹੂੰ ਹੂੰ ਹੂੰ
ਲੇਕਿਨ ਇਸ ਕਾਟੋ ਕਲੇਸ਼ ਨੂੰ ਖਤਮ ਕਰਨ ਦੀ ਤਿਆਰੀ 'ਚ ਜ਼ਰੂਰ ਕਾਂਗਰਸ ਹੈਗੀ ਹੈ।
ਹੂੰ
ਗੁਰਜੋਤ,
ਅਖੀਰਲਾ ਸਵਾਲ ਹੈ ਅਮਨ, ਕੀ ਮੰਨਿਆ ਜਾ ਰਿਹਾ ਹੈ ਕਿ ਨਵਜੋਤ ਸਿੱਧੂ ਜਿਹੜੇ ਨੇ raja warring ਦੀ ਪ੍ਰਧਾਨਗੀ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਨਹੀਂ ਲੜਨ ਦੇ ਮੂਡ ਦੇ ਵਿੱਚ? ਇਸ ਤੋਂ ਤਾਂ ਇਹ ਨਜ਼ਰ ਆ ਰਿਹਾ ਜਿਸ ਤਰੀਕੇ ਦੇ ਨਾਲ ਟੱਸਲ ਵੇਖੀ ਜਾ ਰਹੀ ਹੈ।
ਦੇਖੋ, ਪੋਲੀਟੀਕਲ ਈਗੋ ਜ਼ਰੂਰ ਹੁੰਦੀ ਹੈ, ਕਿਉਂਕਿ ਜੇ ਸਿੱਧੂ ਖੁਦ ਪ੍ਰਧਾਨ ਰਹੇ ਨੇ ਤਾਂ ਇੱਕ ਪੋਲੀਟੀਕਲ ਈਗੋ ਜ਼ਰੂਰ ਕਲੈਸ਼ ਕਰਦੀ ਹੈ, ਜੋ partap bajwa ਦੀ ਕੈਪਟਨ ਅਮਰਿੰਦਰ ਨਾਲ ਕਲੈਸ਼ ਕਰਦੀ ਸੀ, ਕਿਉਂਕਿ ਇੱਕ partap bajwa ਗਰਾਊਂਡਡ ਲੀਡਰ ਨੇ, ਗਰਾਊਂਡ ਤੋਂ ਉੱਠੇ ਹੋਏ ਨੇ, ਪੁਰਾਣੇ ਨੇ, ਤਾਂ ਔਰ ਰਾਜ ਸਭਾ ਤੱਕ ਗਏ, ਜਿੰਨਾ ਪੋਲੀਟੀਕਲ ਐਕਸਪੀਰੀਅੰਸ ਹੈ ਉਹ ਕਿਤੇ ਨਾ ਕਿਤੇ ਕਲੈਸ਼ ਕਰਦਾ ਸੀਗਾ ਕੈਪਟਨ ਅਮਰਿੰਦਰ ਦੇ ਨਾਲ, ਤਾਂ ਉਹ ਪੋਲੀਟੀਕਲ ਈਗੋ ਜ਼ਰੂਰ ਹੁੰਦੀ ਹੈ।
ਹੂੰ ਹੂੰ ਹੂੰ
ਔਰ ਉਹੀ ਹੋ ਸਕਦਾ ਹੈ ਕਿ raja warring ਦੇ ਨਾਲ ਕਲੈਸ਼ ਕਰਦੀ ਹੋਵੇ, ਕਿਉਂਕਿ ਨਵਜੋਤ ਸਿੱਧੂ ਨੂੰ ਇਹ ਜਾਣਕਾਰੀ ਸੀਗੀ ਕਿ ਹਾਈ ਕਮਾਂਡ ਵੱਲੋਂ ਇਹ ਵੀ ਕਿਹਾ ਗਿਆ ਕਿ ਅੰਮ੍ਰਿਤਸਰ ਤੋਂ ਲੋਕ ਸਭਾ ਲੜਾਈ ਜਾਵੇ, ਵਿਚਾਰ ਸੀਗਾ, ਪਰ ਉਸ ਤੇ ਉਹ ਰਾਜ਼ੀ ਨਹੀਂ ਹੋਏ।
ਹੂੰ
ਫਿਰ ਪਟਿਆਲਾ ਦੀ ਚਰਚਾ ਚੱਲੀ। ਤਾਂ ਇਨ ਚੀਜ਼ਾਂ ਦੇ ਅੰਦਰ ਜਦੋਂ ਪਾਰਟੀਆਂ ਚਰਚਾ ਕਰਦੀ ਹੈ ਜਾਂ ਮੰਥਨ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸਾਰੀ ਚੀਜ਼ਾਂ ਨੂੰ ਆਬਜ਼ਰਵ ਕੀਤਾ ਜਾਂਦਾ ਹੈ। ਔਰ ਜੇ ਲੋਕ ਸਭਾ ਨਹੀਂ ਸਿੱਧੂ ਲੜ ਰਹੇ ਤਾਂ ਪਾਰਟੀ ਉਸ ਤੇ ਵਿਚਾਰ ਕਰ ਰਹੀ ਹੈ ਕਿ ਕਿਆ ਕੋਈ ਅਲਾਈਅੰਸ ਦੇ ਨਾਲ ਸਾਂਝਾ ਉਤਾਰਿਆ ਜਾਵੇ, ਕਿਉਂਕਿ ਸਿੱਧੂ ਦਾ ਜੋ ਆਮ ਆਦਮੀ ਪਾਰਟੀ ਦੇ ਉੱਤੇ ਸਟੈਂਡ ਹੈ, ਜੋ ਵਿਰੋਧ ਹੈਗਾ ਪਾਲਿਸੀਜ਼ ਤੇ ਇਸ਼ੂਜ਼ ਤੇ, ਤਾਂ ਕਿਆ ਉਹ ਆਮ ਆਦਮੀ ਪਾਰਟੀ ਨੂੰ ਕਲੈਸ਼ ਕਰਦਾ ਹੈ, ਇੰਡੀਆ ਅਲਾਈਅੰਸ ਨੂੰ ਕਲੈਸ਼ ਕਰਦਾ ਹੈ, ਜਾਂ ਸਿੱਧੂ ਦੇ ਲਈ ਕੋਈ ਹੋਰ ਓਪਰਚੁਨਿਟੀ ਮੰਨ ਕੇ ਚੱਲੀ ਜਾ ਰਹੀ ਹੈ?
ਹੂੰ
ਕਿਉਂਕਿ ਜਦੋਂ ਚਰਨਜੀਤ ਚੰਨੀ ਨੂੰ ਵੀ ਹਟਾਇਆ ਗਿਆ ਤਾਂ ਇੱਕ ਵੇਲੇ ਲੱਗਿਆ ਕਿ ਚੰਨੀ ਸ਼ਾਇਦ ਹੁਣ ਪਾਰਟੀ ਤੋਂ ਬਾਹਰ ਜਾਂ ਦਰਕਿਨਾਰ ਰਹਿਣਗੇ, ਲੇਕਿਨ ਸੀਡਬਲਯੂਸੀ ਦੇ ਜ਼ਰੀਏ ਉਹਨਾਂ ਨੂੰ ਸਿੱਧਾ ਸੈਂਟਰਲ ਲੀਡਰਸ਼ਿਪ ਦੇ ਅੰਦਰ ਥਾਂ ਮਿਲੀ।
ਠੀਕ ਹੈ। ਹੂੰ ਹੂੰ
ਤਾਂ ਇਸ ਚੀਜ਼ਾਂ ਦੀ ਇਸ ਚੀਜ਼ਾਂ ਦੇ ਨਾਲ ਪਾਰਟੀ ਫੈਸਲਾ ਜ਼ਰੂਰ ਕਰਦੀ ਹੈ, ਉਹ ਲੰਮੇ ਸਮੇਂ ਦੀ ਗੱਲ ਹੈ, ਲੇਕਿਨ ਪਾਰਟੀ ਦੇ ਲਈ ਅੱਜ ਪ੍ਰਾਇੋਰਟੀ ਸਿੱਧੂ ਅਤੇ ਬਾਜਵਾ ਦਾ ਜਿਹੜਾ ਕਲੈਸ਼ ਹੈ, ਜੋ ਕਾਂਗਰਸ ਨੂੰ ਪੋਲੀਟੀਕਲੀ ਡੈਂਟ ਕਰ ਰਿਹਾ ਹੈ, ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਤੇ ਅੱਜ ਹੈਗੀ ਹੈ।
ਹੂੰ
ਔਰ ਇੰਟਰਨਲ ਕਾਰਵਾਈ ਤੇ ਵੀ ਵਿਚਾਰ ਹੈ, ਕਿਉਂਕਿ ਸਟੇਟਮੈਂਟਾਂ ਜਿਹੜੀਆਂ ਨੇ ਦੋਨਾਂ ਦੀਆਂ, partap bajwa ਦੀਆਂ ਖਾਸ ਕਰਕੇ ਮੰਗਵਾਈਆਂ ਗਈਆਂ ਨੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ ਅਮਨ ਜੁੜਨ ਦੇ ਲਈ। ਔਰ ਸਿੱਧੂ ਧੜਾ ਵਰਸਸ ਬਾਜਵਾ ਧੜਾ ਨਜ਼ਰ ਆ ਰਿਹਾ, ਤਾਂ ਇਸੇ ਵੇਲੇ ਦੀ ਅਹਿਮ ਖਬਰ ਇਹ ਹੈ ਕਿ ਹਾਈ ਕਮਾਨ ਦੇ ਵੱਲੋਂ ਇਸ ਸਾਰੇ ਵਿਵਾਦ ਨੂੰ ਲੈ ਕੇ ਜਿਹੜਾ ਹੈ, ਟਸਲ ਨੂੰ ਲੈ ਕੇ ਜਿਹੜਾ ਨੋਟਿਸ ਲਿਆ ਗਿਆ ਹੈ ਔਰ ਜਿਹੜੀਆਂ ਸਟੇਟਮੈਂਟਸ ਨੇ ਉਹ ਮੰਗਵਾਈਆਂ ਗਈਆਂ ਨੇ ਔਰ ਪ੍ਰਿਯੰਕਾ ਗਾਂਧੀ ਦੇ ਨੋਟਿਸ ਦੇ ਵਿੱਚ ਵੀ ਇਹ ਮਾਮਲਾ ਆਇਆ ਹੈ। ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਨੂੰ ਲੈ ਕੇ ਅੱਜ ਵਿਚਾਰ ਕੀਤਾ ਜਾਣਾ ਹੈ। ਕਹਿ ਲਈਏ ਕਿ ਸਿੱਧੇ ਤੌਰ ਤੇ ਇੱਕ ਫੈਸਲਾ ਜਿਹੜਾ ਹੈ ਜ਼ਰੂਰ ਲਿਆ ਜਾਏਗਾ ਔਰ ਵੇਖਿਆ ਜਾਏਗਾ ਕਿ ਕਿਵੇਂ ਇਹ ਸਾਰਾ ਮਸਲਾ ਜਿਹੜਾ ਹੈ ਉਹ ਹੱਲ ਕਰਾਇਆ ਜਾਵੇ, ਕਿਉਂਕਿ ਸਭ ਤੋਂ ਪਹਿਲ ਇਹੀ ਹੋਏਗੀ। ਦੋ ਹਜ਼ਾਰ ਚੌਵੀ ਜਿਹੜੀ ਹੈ ਬਿਲਕੁਲ ਨੇੜੇ, ਚੋਣਾਂ ਨੇੜੇ ਨੇ ਔਰ ਜੇਕਰ ਫਿਰ ਉਸੇ ਤਰੀਕੇ ਇਹ ਤਸਵੀਰ ਜਿਹੜੀ ਨਜ਼ਰ ਆਏਗੀ ਤਾਂ ਫਿਰ ਬਹੁਤ ਵੱਡਾ ਘਾਟਾ ਅਸੀਂ ਕਹਿ ਸਕਦੇ ਹਾਂ ਕਿ ਪੈ ਸਕਦਾ ਹੈ ਕਾਂਗਰਸ ਨੂੰ। ਇਸ ਉਹਨਾਂ ਨੂੰ ਨਜ਼ਰ ਵੀ ਆ ਰਿਹਾ ਹੋਵੇਗਾ ਜਿਸ ਤਰੀਕੇ ਦੇ ਨਾਲ ਸਟੇਟਮੈਂਟਸ ਸਾਹਮਣੇ ਆ ਰਹੀਆਂ ਨੇ ਜਾਂ ਜੋ ਹੁਣ ਟਵੀਟ ਵੀ ਕੀਤਾ ਹੈ navjot singh sidhu ਨੂੰ, ਉਹ ਵੀ ਤੁਹਾਨੂੰ ਹੇਠਲੇ ਪਾਸੇ ਅਸੀਂ ਦਿਖਾ ਰਹੇ ਹਾਂ, ਤਾਂ ਗ੍ਰਾਫਿਕ ਵੀ ਦਿਖਾ ਰਹੇ ਹਾਂ, ਉਸ ਦੇ ਵਿੱਚ ਵੀ ਅਸੀਂ ਤੁਹਾਨੂੰ ਦੱਸ ਦਈਏ ਕਿ ਕੀ ਕੁਝ ਕਹਿਣਾ ਹੈ। ਦੇਖੋ, ਸਿੱਧੂ ਵਿਰੋਧੀ ਕਹਿ ਰਹੇ ਨੇ ਕਿ navjot singh sidhu ਜੜ੍ਹਾਂ ਦੇ ਵਿੱਚ ਦਾਤੀ ਹੈ। ਸਿੱਧੂ ਧੜੇ ਦਾ ਕਹਿਣਾ ਹੈ ਇਸ ਤੇ ਜਵਾਬ ਦੇ ਵਿੱਚ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਅਸੀਂ ਰੁੱਝੇ ਹੋਏ ਹਾਂ। ਤਾਂ ਉਸ ਤੋਂ ਬਾਅਦ ਜੇਕਰ ਅਗਲੀ ਸਟੇਟਮੈਂਟ ਦਾ ਜ਼ਿਕਰ ਕੀਤਾ ਜਾਵੇ, ਉਸ ਦੇ ਵਿੱਚ ਅਗਲੀ ਸਟੇਟਮੈਂਟ ਕਹਿ ਰਹੀ ਹੈ ਸਿੱਧੂ ਵਿਰੋਧੀ ਧੜੇ ਦੀ ਕਿ ਪਾਰਟੀ ਦੇ ਵਿੱਚ ਰਹਿ ਕੇ ਅੰਦਰੂਨੀ ਬਾਰੂਦ ਦਾ ਕੰਮ ਕਰ ਰਹੇ ਨੇ। ਉਸ ਤੋਂ ਬਾਅਦ ਸਿੱਧੂ ਧੜੇ ਦਾ ਕਹਿਣਾ ਹੈ ਕਿ ਸਾਨੂੰ ਪੀਪੀਸੀਸੀ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਸੱਦਿਆ ਜਾਂਦਾ, ਤਾਂ ਉਹਨਾਂ ਨੇ ਸੱਦਾ ਪੱਤਰ ਨੂੰ ਲੈ ਕੇ ਇੱਥੇ ਨਾਰਾਜ਼ਗੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ। ਤਾਂ ਸਿੱਧੂ ਵਿਰੋਧੀ ਧੜੇ ਦਾ ਧੜੇ ਦਾ ਕਹਿਣਾ ਹੈ ਕਿ ਸਿੱਧੂ ਕਿਸੇ ਵੇਲੇ ਵੀ ਪਾਰਟੀ ਦੇ ਖਿਲਾਫ ਵਿਸਫੋਟ ਕਰ ਸਕਦੇ ਨੇ। ਤਾਂ ਸਿੱਧੂ ਧੜੇ ਦਾ ਕਹਿਣਾ ਹੈ ਕਾਂਗਰਸ ਦੀ ਬਿਹਤਰੀ ਲਈ ਰੈਲੀ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਦਾ ਇਕੱਠ ਕੀਤਾ ਸੀ, ਯਾਨੀ ਕਿ ਉਹਨਾਂ ਨੇ ਇੱਕ ਵੱਡਾ ਅੰਕੜਾ ਜਿਹੜਾ ਹੈ ਉਹ ਦੱਸਿਆ ਕਿ ਇੰਨਾ ਇਕੱਠ ਕਰਨ ਦੇ ਵਿੱਚ ਉਹ ਕਾਮਯਾਬ ਹੋਏ ਨੇ। ਤਾਂ ਸਿੱਧੂ ਵਿਰੋਧੀ ਕਹਿ ਰਹੇ ਨੇ ਕਿ ਸਿੱਧੂ ਦੀ ਅਸਮਰੱਥਾ ਦੋ ਹਜ਼ਾਰ ਬਾਈ ਦੇ ਵਿੱਚ ਹਾਰ ਦਾ ਕਾਰਨ ਬਣੀ ਹੈ। ਤਾਂ ਸਿੱਧੂ ਧੜੇ ਦਾ ਕਹਿਣਾ ਹੈ ਕਿ ਸਾਡਾ ਹੌਸਲਾ ਵਧਾਉਣ ਦੀ ਥਾਂ ਤੇ ਸਾਨੂੰ ਮਾੜਾ ਕਿਉਂ ਕਿਹਾ ਜਾ ਰਿਹਾ ਹੈ, ਉਹਨਾਂ ਦੀ ਇਹ ਸ਼ਿਕਾਇਤ ਹੈ, ਉਹਨਾਂ ਦਾ ਇਹ ਵੱਡਾ ਸ਼ਿਕਵਾ ਹੈ। ਇਸ ਤੋਂ ਇਲਾਵਾ ਸਿੱਧੂ ਵਿਰੋਧੀ ਧੜੇ ਦਾ ਕਹਿਣਾ ਹੈ ਕਿ navjot sidhu ਦੇ ਕੰਮ